ਮੁਕੇਰੀਆਂ ਦੇ ਪਿੰਡ ਸੰਧਵਾਲ ਵਿਖੇ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਹਦਾਇਤਾਂ ਅਨੁਸਾਰ ਹਲਕੇ ਦੇ ਲੋਕਾਂ ਨੂੰ ਦਰਪੇਸ਼ ਸਮੱਸਿਆਵਾਂ ਦੇ ਨਿਪਟਾਰੇ ਲਈ ਜਨਤਕ ਸ਼ਿਕਾਇਤ ਨਿਵਾਰਨ ਕੈਂਪ ਲਗਾਇਆ ਗਿਆ, ਜਿਸ ਵਿੱਚ SDM Mukerian Ashok Kumar, ਤਹਿਸੀਲਦਾਰ ਅੰਮ੍ਰਿਤਵੀਰ ਸਿੰਘ, DSP Vipan Kumar ਹੋਰਾਂ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਅਫਸਰ ਸਹਿਬਾਨ ਅਤੇ ਕੰਮਕਾਜੀ ਅਮਲਾ ਹਾਜ਼ਰ ਰਿਹਾ, ਜਿਨ੍ਹਾਂ ਨੂੰ ਆਸ-ਪਾਸ ਦੇ ਪਿੰਡਾਂ ਦੇ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ। ਗੱਲਬਾਤ ਰਾਹੀਂ SDM Mukerian ਨੇ ਦੱਸਿਆ ਕਿ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਹਦਾਇਤਾਂ ਅਨੁਸਾਰ ਲੋਕ ਸਮੱਸਿਆਵਾਂ ਦੇ ਨਿਪਟਾਰੇ ਲਈ ਇਹ ਕੈਂਪ ਲਗਾਇਆ ਗਿਆ ਹੈ, ਜਿਸ ਦੇ ਚਲਦਿਆਂ ਲੋਕਾਂ ਦੀਆਂ ਕੁਝ ਸਮੱਸਿਆਵਾਂ ਨੂੰ ਮੌਕੇ ਤੇ ਹੱਲ ਕੀਤਾ ਗਿਆ ਹੈ ਅਤੇ ਰਹਿੰਦੀਆਂ ਨੂੰ ਸਮਾਂ ਦਿੱਤਾ ਜਾ ਰਿਹਾ ਹੈ, ਜੋ ਨਿਰਧਾਰਤ ਸਮੇਂ ਅੰਦਰ ਹੱਲ ਕੀਤਾ ਜਾਵੇਗਾ, ਜਿਸ ਲਈ 15 ਦੇ ਕਰੀਬ ਵਿਭਾਗ ਹਾਜ਼ਰ ਹਨ। ਉਹਨਾਂ ਦੱਸਿਆ ਕਿ ਇਲੈਕਸ਼ਨ ਦੇ ਚਲਦਿਆਂ ਪ੍ਰਸ਼ਾਸਨ ਬਿਜੀ ਹੋਣ ਕਾਰਨ ਇਹ ਕੈਂਪਾਂ ਵਿੱਚ ਖੜੋਤ ਆਈ ਸੀ, ਪਰ ਹੁਣ ਮੁੜ ਇਹ ਸਰਕਾਰ ਦੇ ਹੁਕਮਾਂ ਅਨੁਸਾਰ ਕੈਂਪ ਲਗਾਏ ਜਾ ਰਹੇ ਹਨ, ਜੋ ਨਿਰੰਤਰ ਜਾਰੀ ਰਹਿਣਗੇ। ਉਹਨਾਂ ਲੋਕਾਂ ਨੂੰ ਅਜਿਹੇ ਕੈਂਪਾਂ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਲਾਭ ਪ੍ਰਾਪਤ ਕਰਨ ਦੀ ਅਪੀਲ ਕੀਤੀ। News Charda Punjab ਲਈ ਧਰਮਚੰਦ, ਮੁਕੇਰੀਆਂ।
ਜੇ ਕੁਝ ਸਮਾਂ ਇਲੈਕਸ਼ਨ ਦੇ ਕਰਕੇ ਪ੍ਰਸ਼ਾਸਨ ਥੋੜ੍ਹਾ ਬਿਜੀ ਸੀਗਾ, ਇਸ ਕਰਕੇ ਨਹੀਂ ਲੱਗ ਸਕੇ। ਹੁਣ ਪੰਜਾਬ ਸਰਕਾਰ ਵੱਲੋਂ ਦੁਬਾਰਾ ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ ਤੇ ਇਸ ਤਰ੍ਹਾਂ ਹੀ ਡੀਸੀ ਸਾਹਿਬ ਦੇ ਹੁਕਮਾਂ ਦੀ ਪਾਲਣਾ ਦੇ ਵਿੱਚ ਅੱਜ ਜਿਹੜਾ ਕੈਂਪ ਹੈ ਸੰਧਵਾਲ ਵਿਖੇ ਲਾਇਆ ਗਿਆ ਹੈਗਾ ਤੇ ਇੱਥੇ ਸਾਰੇ ਹੀ ਲਗਭਗ ਮਹਿਕਮੇ ਇੱਥੇ ਮੌਜੂਦ ਨੇ ਤੇ ਮੌਕੇ ਤੇ ਹੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਲੋਕਾਂ ਦੀ ਸਮੱਸਿਆਵਾਂ ਦਾ ਹੱਲ ਕੀਤਾ ਜਾਵੇ। ਪੁਲਿਸ ਡਿਪਾਰਟਮੈਂਟ ਵੀ ਇੱਥੇ ਹਾਜ਼ਰ ਹੈਗਾ ਤੇ ਲੋਕਾਂ ਦੀ ਸ਼ਿਕਾਇਤਾਂ ਸੁਣ ਕੇ ਮੌਕੇ ਤੇ ਉਹਨਾਂ ਨੂੰ ਸਮਾਂ ਦਿੱਤਾ ਜਾ ਰਿਹਾ ਤੇ ਨਿਰਧਾਰਤ ਸਮੇਂ ਦੇ ਵਿੱਚ ਵਿੱਚ ਸ਼ਿਕਾਇਤਾਂ ਨਿਪਟਾਰਾ ਜਿਹੜਾ ਕਰ ਦਿੱਤਾ ਜਾਵੇ। ਲਗਭਗ 15 ਕੁ ਮਹਿਕਮੇ ਇੱਥੇ ਬੈਠੇ ਨੇ, ਹਾਜ਼ਰ ਨੇ ਜੀ।
ਠੀਕ ਹੈ ਸਰ। ਸਰ, ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਕਰਦੇ ਹਾਂ ਜੀ, ਦੇਖੋ, ਪੰਜਾਬ ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ। ਹੁਣ ਸਾਰੇ ਹੀ ਪ੍ਰਸ਼ਾਸਨ ਤੁਹਾਡੇ ਕੋਲੇ ਪਿੰਡ-ਪਿੰਡ ਦੇ ਵਿੱਚ ਪਹੁੰਚ ਰਿਹਾ ਹੈਗਾ ਤੇ ਤੁਸੀਂ ਵੱਧ ਤੋਂ ਵੱਧ ਜਿਹੜਾ ਆਪਣਾ ਜਿਹੜਾ ਕੰਮ ਹੈਗਾ ਇੱਥੇ ਆ ਕੇ ਕਰਵਾਓ, ਤਾਂ ਤੁਹਾਨੂੰ ਡੋਰ ਸਟਾਪ ਦੇ ਉੱਪਰ ਹੀ ਤੁਹਾਨੂੰ ਜਿਹੜਾ ਹੈਗਾ ਮੌਕੇ ਤੇ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ। ਬਹੁਤ ਵਧੀਆ ਉਪਰਾਲਾ, ਇਹਦਾ ਵੱਧ ਤੋਂ ਵੱਧ ਲਾਭ ਉਠਾਓ ਜੀ।
ਇਸ ਤਰ੍ਹਾਂ ਦੇ ਕੈਂਪ ਜਿਹੜੇ ਅੱਗੇ ਹੋਰ ਵੀ ਚੱਲਦੇ ਰਹਿਣਗੇ?
ਹਾਂਜੀ, ਚੱਲਦੇ ਰਹਿਣਗੇ। ਜਿਵੇਂ ਜਿਵੇਂ ਦਿਸ਼ਾ ਨਿਰਦੇਸ਼ ਆਉਣਗੇ ਪੰਜਾਬ ਸਰਕਾਰ ਦੇ, ਉਹਨਾਂ ਦੀ ਪਾਲਣਾ ਵਿੱਚ ਇਹ ਚੱਲਦੇ ਰਹਿਣਗੇ ਜੀ।